ਦੁਆਇਆਂ ਦੀ ਦੁਕਾਨ ਹੈ ਚੌਧਰੀ ਮੈਡੀਕਲ ਹਾਲ ਇੱਥੇ ਰਾਤ ਨੂੰ ਚੋਰੀ ਹੋਈ ਹੈ ਜੀ ਉੱਤੋਂ ਸਾਰੇ ਬੰਦੇ ਆਏ ਆ ਤਾਂ ਦਰਵਾਜ਼ਾ ਭੰਨ ਗਏ ਤੇ ਕੈਸ਼ ਬਾਕਸ ਸਾਰਾ ਚੱਕ ਕੇ ਲਿ ਗਏ ਕਿੰਨਾ ਕੈਸ਼ ਹੋਏਗਾ ਤਾਂ 14-15000 ਦੀ ਕਰੀਬ ਹੋਈਗਾ ਤਾਂ ਤੁਹਾਡੇ ਨਾਲ ਹੋਰ ਵੀ ਦੁਕਾਨਾਂ ਤੇ ਹੋਈ ਹੈ ਚਾਰ-ਪੰਜ ਦੁਕਾਨਾਂ ਦੀ ਇਕੱਠੀ ਹੋਈ ਹੈ ਤੇ ਕਾਦੀਆਂ ਕਾਦੀਆਂ ਦੁਕਾਨਾਂ ਹੋਣ ਦੋ ਭਾਂਡੇ ਵਾਲੀਆਂ ਜੀ ਇੱਕ ਕੱਪੜੇ ਵਾਲੀ ਹੈ ਤੇ ਇਹ ਸਾਰੀਆਂ ਇਕੋ ਲਾਈਨ ਚ ਸਾਰੀ ਇੱਕੋ ਲਾਈਨ ਚ ਇਨਾਕ ਮੰਗਦੇ ਕਿੰਨੇ ਪੈਸੇ ਹਰ ਇੱਕ ਦਾ ਕੁਛ ਨਾ ਕੁਛ ਹੋਇਆ ਜੀ ਕਿਸੇ ਦਾ ਕਿੰਨਾ ਕਿਸੇ ਦਾ ਕਿਸੇ ਦਾ ਕਿੰਨਾ ਬੀਬੀ ਬੂਬੂ ਵਗੈਰਾ ਲੱਗੇ ਕੀ ਉਹ ਦਸਾਂ ਗਲੇ ਲੱਗੇ ਜੋ ਬੰਦ ਹੋ ਜਾਂਦੇ ਰਾਂ ਨੂੰ ਕੋਈ ਸ਼ਾਰਟ ਸਰਕਟ ਦਾ ਸਾਰੇ ਮੇਨ ਬੰਦ ਕਰਕੇ ਦੁਕਾਨਾਂ ਵਾਲੇ ਕਿ ਸ਼ਾਰਟ ਸਰਕਟ ਨਾ ਹੋਵੇ ਮੰਗ ਕੀ ਕਰਦੇ ਹੋ ਹਾਂਜੀ ਕੀ ਮੰਗ ਮੰਗ ਕੀ ਕਰਦੇ ਹੋ ਮੰਗਿਆ ਜੀ ਕੋਲ ਪੈਸੇ ਦੀ ਗੱਲ ਨਹੀਂ ਸੇਫਟੀ ਦਾ ਕੁਛ ਹੋਵੇ ਨਾ ਬੰਦੇ ਦੀ ਹਰ ਦੁਕਾਨਦਾਰ ਬੰਦਾ ਤੁਰਿਆ ਫਿਰਦਾ ਜਰਾ ਨੂੰ ਆਏ ਬੰਦੇ ਚੋਰੀ ਕਰਕੇ ਆਉਗੇ ਆਉਗੇ ਕੀ ਸੇਫਟੀ ਹੈ ਬਿਆਰ ਦੇ ਵਿੱਚ ਮੇਨ ਬਿਆਰ ਦੇ ਦੁਕਾਨਾਂ ਨੇ ਜਿਹੜੀਆਂ ਟੁੱਟੀਆਂ ਨੇ ਜਿੱਦੇ ਚੌਂ ਦੇ ਵਿੱਚ ਪੁਲਿਸ ਖੜੀ ਰਹਿੰਦੀ ਹਰ ਵੇਲੇ ਬਈਆ ਜੀਆ ਕੋਈ ਕੋ ਕੱਢਦੇ ਕੋਈ ਚੋਰੀ ਹੋਈ ਹੈਗੀ ਆ ਕੀ ਇਹ ਬੰਦਾ ਅ ਮੇਨ ਬਾਜ਼ਾਰ ਦੇ ਵਿੱਚ 6 ਦੁਕਾਨਾਂ ਤੇ ਚੋਰੀ ਹੋਈ ਹੈਗੀ ਆ ਵਿੱਚ ਮੇਰੀ ਦੁਕਾਨ ਵੀ ਆਪਦੀ ਵੀ ਹੈ ਅ ਮੇਰਾ ਉੱਪਰ ਆਫਿਸ ਬਣਿਆ ਹੋਇਆ ਸੀਗਾ ਉੱਥੋਂ ਵੀ ਉੱਤੋਂ ਦੀ ਛੱਤ ਦੇ ਵੱਲੋਂ ਆਏ ਆ ਉੱਥੇ ਦੋ ਦਰਵਾਜ਼ੇ ਤੋੜੇ ਉਹਨਾਂ ਨੇ ਦਰਵਾਜ਼ਾ ਤੋੜ ਕੇ ਅੰਦਰ ਵੜੇ ਨੇ ਇੱਕ ਮੈਡੀਕਲ ਹਾਲ ਦੇ ਵਿੱਚ ਚੋਰੀ ਹੋਈ ਹੈ ਦੋ ਭਾਂਡੇ ਵਾਲੀ ਦੁਕਾਨਾਂ ਤੇ ਚੋਰੀ ਹੋਈ ਹੈ ਇੱਕ ਦੁਕਾਨ ਸੇਫ ਰਹਿ ਗਈ ਉਹਨਾਂ ਕੋਲ ਠੁੱਲਿਆਂ ਦੀ ਦਰਵਾਜ਼ਾ ਅ ਹਰ ਦੁਕਾਨ ਦਾ ਕੁਛ ਨਾ ਕੁਛ ਕੈਸ਼ ਜ਼ਰੂਰ ਗਿਆ ਹੋਵੇ ਅਤਾਜਰ ਜਿੰਨਾ ਕੋਈ ਕੈਸ਼ ਹੁਸਲ ਬਣ ਮੇਰੇ ਆਪ ਦੇ ਆਫਿਸ ਦੇ ਵਿੱਚ ਕੋਈ 5000 ਕੈਸ਼ ਸੀਗਾ ਇੱਕ ਆਪਣਾ ਦਵਾਈਆਂ ਵਾਲੀ ਦੁਕਾਨ ਆ ਉਹਨਾਂ ਦਾ ਕੋਈ 15000 ਕੈਸ਼ ਸੀਗਾ ਭਾਂਡੇ ਵਾਲੀ ਦੁਕਾਨ ਦਾ ਕੋਈ 2 2 3 3000 ਰੁਪਏ ਦਾ ਕੈਸ਼ ਸੀ ਕੈਸ਼ ਕੋਈ ਜ਼ਿਆਦਾ ਦੀ ਵੈਲਿਊ ਨਹੀਂ ਆ ਪਰ ਗੱਲ ਹੈ ਕਿ ਜਿਹੜਾ ਕਿੰਨੇ ਭਰੇ ਬਾਜ਼ਾਰ ਦੇ ਵਿੱਚ ਜਿਹੜਾ ਚੋਰ ਉਤੋਂ ਦੀ ਵੜ ਕੇ ਇੰਨਾ ਟਾਈਮ ਲਾ ਕੇ ਜਿਹੜੀ ਚੋਰੀ ਕਰ ਗਏ ਨੇ ਉਹ ਵੱਡਾ ਮੁੱਦਾ ਵੈ ਸਾਹਿਲ ਜੀ ਕੀ ਲੱਗਦਾ ਤੁਹਾਨੂੰ ਕੋਈ ਵੀ ਪੁਲਿਸ ਕੰਦੀ ਸਾਡੀ ਚੋਕਤਈ ਪੂਰੀ ਆ ਫਲਾਨਾ ਮੁਲਾਜ਼ਮ ਪੂਰੇ ਆ ਅਥੋੜੇ-ਥੋੜੇ ਪਹਿਲਾਂ ਹੀ ਸਾਡੇ ਦੁਕਾਨਾਂ 'ਚ ਤਿੰਨ-ਚਾਰ ਲਗਾਤਾਰ ਚੋਰੀਆਂ ਹੋਈਆਂ ਚੋਰੀਆਂ ਹੋਈਆਂ ਬਿਲਕੁਲ ਹੋਈਆਂ ਅੱਜ ਕਿੰਨੀਆਂ ਚੋਰੀਆਂ ਹੋਈਆਂ ਅੱਜ 6 ਦੁਕਾਨਾਂ 'ਤੇ ਤੁਹਾਨੂੰ ਮੈਂ ਦੱਸਿਆ ਜਿੰਦੇ ਵਿੱਚੋਂ ਇੱਕ ਦੁਕਾਨ ਦਾ ਬਚਾਰਿਆ ਗਿਆ ਪੰਜ ਦੁਕਾਨਾਂ ਦਾ ਕੈਸ਼ ਨਿਕਲਿਆ ਹੈਗਾ ਵੈ ਕੋਈ ਸੀਸੀਟੀਵੀ ਵਗੈਰਾ ਵੀ ਆਈ ਹੋਊਗੀ ਸੀਸੀਟੀਵੀ ਫੂਟੇਜ ਦੋ ਭਾਂਡੇ ਵਾਲੇ ਦੇ ਕੈਮਰੇ ਜਰੂਰ ਲੱਗੇ ਸੀ ਪਰ ਉਹ ਇੱਕ ਦੁਕਾਨਦਾਰ ਨੂੰ ਕਿਤੇ ਡਰ ਰਹਿੰਦਾ ਸ਼ੋਰਟ ਸਰਕਟ ਦਾ ਕਿਤੇ ਕੋਈ ਇਹੋ ਜਿਹਾ ਜਿੰਮੇ ਸੋਣੀ ਦਾ ਉਸ ਕਰਕੇ ਉਹ ਕੈਮਰੇ ਰਾਤ ਨੂੰ ਬੰਦ ਕਰ ਜਾਂਦੇ ਆ ਤੇ ਉਹੀ ਥੋੜੀ ਜੀ ਸਾਡੇ ਦੁਕਾਨਦਾਰਾਂ ਦੀ ਥੋੜੀ ਜੀ ਸੇਫ ਸੇਫ ਤਾਂ ਉਹਨੇ ਗੱਲ ਹੈ ਕਿ ਹੁਣ ਆਪਾਂ ਰੱਬ ਭਰੋਸੇ ਆ ਰੱਬ ਭਰੋਸੇ ਬਸ ਛੋਟੀ ਜੀ ਗੱਲ ਦੇ ਵਿੱਚ ਮੈਂ ਸਾਰਾ ਜਵਾਬ ਤੁਹਾਨੂੰ ਇਹ ਸਾਨੂੰ ਇੱਕ अर्ਲੀ ਮਾਰਨਿੰਗ ਇੱਕ ਸਾਨੂੰ ਇਨਫੋਰਮੇਸ਼ਨ ਰੀਸੀਵ ਹੋਈ ਹੈ ਕਿ ਜਿਹੜਾ ਮੇਨ ਬਾਜ਼ਾਰ ਆ ਉੱਤੇ ਕੁਝ ਦੁਕਾਨਾਂ ਤੇ ਚੋਰੀ ਦੀ ਵਾਰਦਾਤ ਹੋਈ ਹੈ ਸੋ ਅਸੀਂ ਹੁਣ ਮੌਕੇ ਤੇ ਪਹੁੰਚੇ ਆ ਜਿਹੜੀ ਵੇ ਸਾਡੇ ਕੋਲ ਲੀਡਸ ਹੈਗੀਆਂ ਉਹਨਾਂ ਤੇ ਅਸੀਂ ਵਰਕਆਊਟ ਕਰ ਰਹੇ ਆ ਤੇ ਅਸੀਂ ਜਲਦੀ ਜਿਹੜੇ ਅਕਿਊਜ਼ ਨੇ ਉਹਨੂੰ ਅਸੀਂ ਅਰੈਸਟ ਕਰ ਲਾਂਗੇ ਇਹ ਕੁਝ ਪਤਾ ਲੱਗਿਆ ਕਿ ਕੁਝ ਨਸ਼ੀ ਹੋਈ ਹੈ ਜਾਂ ਇਹ ਚਾਰ ਦੁਕਾਨਾਂ ਹੈਗੇ ਜਿੱਥੋਂ ਨਗਦੀ ਦੀ ਜਿਹੜੀ ਚੋਰੀ ਹੋਣੀ ਇਨਫੋਰਮੇਸ਼ਨ ਸਾਨੂੰ ਰੀਸੀਵ ਹੋਈ ਹੈ ਸੋ ਅਸੀਂ ਇਹ ਕੁਝ ਸਾਡੇ ਕੋਲ ਲੀਡਸ ਵੀ ਹੈਗੀਆਂ ਨੇ ਅਸੀਂ ਉਸ ਤੇ ਵਰਕ ਕਰ ਰਹੇ ਹਾਂ ਸੋ ਅਸੀਂ ਜਲਦੀ ਇਹਨਾਂ ਨੂੰ ਅਰੈਸਟ ਕਰ ਲਾਂਗੇ ਜੀ ਸੂਰੂਆਤੀ ਲੈਪਸ ਦਾ ਪਤਾ ਲੱਗਾ ਕਿ ਕੀ ਕੀ ਕਾਰਨ ਹੋ ਸਕਦਾ ਜਿਆਦਾਤਰ ਇਹ ਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੀ ਜਦੋਂ ਹੀ ਜਿਵੇਂ ਜਿਵੇਂ ਸਾਡੇ ਕੋਲ ਤੱਥ ਆਈ ਜਾਣਗੇ ਅਸੀਂ ਉਹ ਉਹਨਾਂ ਦੇ ਵਰਕ ਆਊਟ ਕਰੀ ਜਾਵਾਂਗੇ ਮੇਸੇਜ ਦੇਣਾ ਚਾਹੁੰਦਾ ਮੇਰਾ ਮੈਸੇਜ ਇਹੀ ਹੈ ਜੀ ਲੋਕਾਂ ਨੂੰ ਇਹੀ ਅਪੀਲ ਹੈ ਤੁਹਾਡੇ ਮਾਧਿਅਮ ਨਾਲ ਦੇ ਰਾਂ ਹਾਂ ਕਿ ਜਿਹੜ ਉਹ ਆਪਾਂ ਅਮੂਮਨ ਤੌਰ ਤੇ ਕੀ ਹੁੰਦਾ ਪਰ ਰਾਤ ਨੂੰ ਬੰਦ ਕਰ ਦਿੰਦੇ ਆ ਫਿਰ ਉਹ ਸਾਡੇ ਲਈ ਉਸ ਚੀਜ਼ ਕਰਕੇ ਦਿੱਕਤ ਆਉਂਦੀ ਆ ਸੋ ਮੇਰੀ ਅਪੀਲ ਇਹੀ ਹੈ ਕਿ ਜਿਹੜੇ ਸੀਸੀਟੀਵੀ ਕੈਮਰਾਸ ਆਪਾਂ ਲਵਾਏ ਹੋਏ ਆਪਣੀ ਸੇਫਟੀ ਲਈ ਲੱਗੇ ਹੋਏ ਤਾਂ ਤੁਸੀਂ ਪਲੀਜ਼ ਜਿਹੜੇ ਕੈਮਰਾਸ ਹੈਗੇ ਰਾਤ ਨੂੰ ਵੀ ਇਹਨਾਂ ਨੂੰ ਔਨ ਰੱਖੋ ਤਾਂ ਜੋ ਅਗਰ ਕੋਈ ਅਣਸਖਾਂ ਵੀ ਘਟਨਾ ਵਾਪਰਦੀ ਹੈ ਤਾਂ ਸਾਨੂੰ ਜਿਹੜੇ ਲੀਡ ਵੱਧ ਤੋਂ ਵੱਧ ਮਿਲ ਸਕਣ ਤਾਂ ਅਸੀਂ ਉਹਨਾਂ ਦੇ ਵਰਕਆਊਟ ਜਲਦੀ ਕਰ ਸਕੀਏ ਸਰ ਦੁਕਾਨ ਵਾਲਿਆਂ ਨਾਲ ਐਸਐਸਪੀ ਸਾਹਿਬ ਨੇ ਮੀਟਿੰਗ ਵੀ ਕੀਤੀ ਹੈ ਵੀ ਤੁਸੀਂ ਆਪਣੇ ਕੈਮਰੇ ਚਾਲੂ ਕਰਕੇ ਉਹਨਾਂ ਦੀ ਮੇਲ ਆਈਡੀ ਸਾਨੂੰ ਦਿਓ ਵੀ ਤਾਂ ਜੋ ਹੀ 24 ਘੰਟੇ ਦੀ ਨਿਗਰਾਨੀ ਰੱਖ ਲਈਏ ਫੇਰ ਵੀ ਲੋਕੀ ਕੈਮਰੇ ਬੰਦ ਕਰੀਏ ਮਾਨਯੋਗ ਐਸਐਸਪੀ ਸਾਹਿਬ ਬੋਲੋ ਸਖਤ ਸੜ ਨੂੰ ਦਿਸ਼ਾ ਨਿਰਦੇਸ਼ ਹੈਗੇ ਹੈ ਜੀ ਕਿ ਜਿਹੜੀਆਂ ਚੋਰੀ ਜਾਂ ਸਨੇਚਿੰਗ ਦੀ ਵਾਰਦਾਤਾਂ ਉਹ ਬਿਲਕੁਲ ਨਾ ਹੋਵੇ ਸੋ ਅਸੀਂ ਆਪ ਦੇ ਤੌਰ ਤੇ ਵੀ ਲੇ ਰਹੇ ਸਿਟੀ ਦੇ ਵਿੱਚ ਵੱਖ-ਵੱਖ ਐਸੋਸੀਏਸ਼ਨ ਜਿਹੜੀਆਂ ਹੈਗੀਆਂ ਨੇ ਉਹਨਾਂ ਨਾਲ ਮੀਟਿੰਗਸ ਕਰ ਰਹੇ ਨੇ ਤਾਂ ਉਹਨਾਂ ਨੂੰ ਵੀ ਇਹੀ ਅਪੀਲ ਕਰ ਰਹੇ ਕਿ ਜਿਹੜੇ ਸੀਸੀਟੀਵੀ ਕੈਮਰਾਸ ਹੈਗੇ ਉਹਨਾਂ ਨੂੰ ਔਨ ਕੰਡੀਸ਼ਨ 'ਚ ਰੱਖੋ ਤਾਂ ਜੋ ਜਿਹੜੇ ਸਾਨੂੰ ਲੀਡਸ ਮਿਲਣ ਉਹਨਾਂ ਦਾ ਐਸੀ ਵਰਕਆਊਟ ਕਰ ਸਕੀਏ ਕੀ ਕਾਰਨ ਲੋਕ ਫੇਮੇ ਦਿੱਤੇ ਹੋਏ ਹਨ ਉਹ ਆਜ ਤੱਕ ਕੋਈ ਕਾਰਵਾਈ ਨਹੀਂ ਕਲੀਅਰ ਚਿਹਰਾ ਦਿਖਾਈ ਦੇ ਰਹਾ ਉਹ ਸੀਸੀਟੀਵੀ ਤੋਂ ਕੀ ਕੰਮ ਕਰਨਗੇ ਉਹਨਾਂ ਦੇ ਵੀ ਵਰਕਆਊਟ ਕਰ ਲੈਣੇ ਤੁਸੀਂ ਸਾਨੂੰ ਪ੍ਰੋਵਾਈਡ ਕਰ ਦਿਓ ਮੈਂ ਵਰਕਆਊਟ ਕਰ ਲੈਣਾ ਯਾ ਬੀਟ ਪੁਲਿਸ ਦੀ ਕਿਸ ਦੀ ਜ਼ਿੰਮੇਵਾਰੀ ਕੀ ਬੁਲਾਇਆ ਬੀਟ ਪੁਲਿਸ ਦਾ ਕੀ ਹੈ ਜਿਸ ਦੀ ਜ਼ਿੰਮੇਵਾਰੀ ਬੁਲਾਇਆ ਜੀ ਉਹਨਾਂ ਨੂੰ ਜਿਹੜੇ ਸਾਡੇ ਲੀਮਾ ਚੱਲਦੇ ਉਹਨੂੰ ਬੁਲਾਇਆ ਮੈਂ ਉਹਨਾਂ ਨਾਲ ਵੀ ਗੱਲ ਕਰਦਾ ਉਹਨਾਂ ਤੋਂ ਵੀ ਮੈਂ ਪੁੱਛ ਕਰਦਾ ਜਿਹੜਾ ਇਹਨਾਂ ਦਾ ਮਾਰਕੀਟ ਦਾ ਲੋਕਲ ਇਹਨਾਂ ਨੇ ਚੌਕੀਦਾਰ ਵੀ ਰੱਖਿਆ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਤਾਂ ਜੋ ਸਾਨੂੰ ਵੱਧ ਵੱਧ ਲੀਡਸ ਮਿਲ ਸਕਣ